ਜਿਹੜਿਆਂ ਤੇ ਪਹਿਲਾਂ MSP ਮਿਲਦੀ ਹੈ, ਪੰਜ ਉਹਦੇ ਵਿੱਚ ਐਡ ਹੋਰ ਕਰ ਲੈਂਦੇ ਆ ਤੇ 5 ਸਾਲ ਲਈ ਗਰੰਟੀ ਦੇ ਦਿੰਦੇ ਆ। ਆਪਾਂ ਉਸ ਗੱਲ ਤੇ ਇਹ ਕਿਹਾ ਕਿ ਅਸੀਂ ਦੋਨੇ ਫੋਰਮਾਂ ਦੀ ਕਰਾਂਗੇ ਮੀਟਿੰਗ, ਵਿਚਾਰ ਕੇ ਦੱਸਾਂਗੇ ਤੁਹਾਨੂੰ। ਜਿਹੜਾ ਵੱਡਾ ਇਸ਼ੂ ਹੈ, ਸਵਾਮੀਨਾਥਨ ਦੀ ਰਿਪੋਰਟ ਤੇ ਸਰਕਾਰ ਦਾ ਕੀ ਹੈ, ਕਰਜ਼ੇ ਤੇ ਕੀ ਹੈ, ਇਹ ਸਾਰੀਆਂ ਗੱਲਾਂ ਹਜੇ ਰਹਿੰਦੀਆਂ ਨੇ। ਹਜੇ ਤਾਂ ਇਹ ਤੇ ਆਪਣੀ ਸਹਿਮਤੀ ਨਹੀਂ, ਵਿਚਾਰ ਰਹੇ ਆ ਤੇ ਵੀ ਯੈਸ ਕਰਨਾ ਕਿ ਨੋ ਕਰਨਾ।
ਜੀ। ਠੀਕ ਹੈ ਜੀ।
ਹਾਂ, ਉਹ ਸਾਡੀ ਅਜੇ ਅੱਜ ਹੁਣ ਸ਼ਾਮ ਨੂੰ, ਹਜੇ ਇੱਕ ਸਾਡਾ ਕਿਸਾਨ ਸ਼ਹੀਦ ਹੋ ਗਿਆ ਰਾਤ, ਉਹਦੀ ਡੈੱਡ ਬਾਡੀ ਆ ਰਹੀ ਹੈ ਇੱਥੇ।
ਅੱਛਾ ਜੀ।
ਉਹਦੇ ਸੰਸਕਾਰ ਤੋਂ ਬਾਅਦ ਫਿਰ ਵਿਚਾਰ ਕੇ ਸਰਕਾਰ ਨੂੰ ਦੱਸਾਂਗੇ।
ਤੇ ਕਿਹੜੇ ਪਿੰਡ ਦਾ ਸੀ ਜਿਹੜਾ
ਇਹ ਆਪਣਾ ਜ਼ਿਲ੍ਹਾ ਪਟਿਆਲੇ ਨਾਲ ਸੰਬੰਧਿਤ ਸੀ।
ਤੇ ਕਿਹੜੀ ਜਥੇਬੰਦੀ ਵੱਲੋਂ?
ਇਹ ਆਪਣਾ ਸਰਜੀਤ ਫੂਲ ਨਾਲ ਸੀ।
ਠੀਕ ਹੈ ਜੀ, ਕ੍ਰਾਂਤੀਕਾਰੀ ਜੀ। ਵੇਖੋ ਜੀ, ਇਹ ਮੰਦਭਾਗੀ ਖਬਰ ਆ ਵੈਸੇ, ਚਲੋ ਮਾਲਕ ਸਾਰੇ ਕਿਸਾਨਾਂ ਤੇ ਚੜ੍ਹਦੀ ਕਲਾ, ਕਿਉਂਕਿ ਯੋਧੇ
ਮੈਂ ਕਹਿਣਾ ਵੀ ਇਸ ਮੋਰਚੇ ਦੇ ਦੋ ਕਿਸਾਨ ਸ਼ਹੀਦ ਹੋ ਗਏ, ਇੱਕ ਆਪਣੇ ਸ਼ੰਭੂ ਬਾਰਡਰ ਤੇ।
ਜੀ। ਤੇ ਜਿਹੜਾ ਬਈ ਇਹ ਫੱਟੜ ਵੀ ਕਾਫੀ ਹੋਏ ਪ੍ਰਧਾਨ ਜੀ, ਉਹ ਕਿੰਨੇ ਕੁ ਜਿਹੜੇ ਆਪਣੇ ਜ਼ਖਮੀ ਵੀ ਹੋਏ ਆ, ਗੋਲੀਆਂ ਵੀ ਲੱਗੀਆਂ ਜਿਹੜੀਆਂ?
ਉਹ ਤਾਂ 200-250 ਹੈਗਾ ਬੰਦਾ ਜਿਹਨੇ ਪ੍ਰਾਈਵੇਟ ਵੀ ਇਲਾਜ ਕਰਵਾਇਆ, ਕਿਸੇ ਨੇ ਸਰਕਾਰੀ ਚ ਕਰਵਾਇਆ, ਕਿਸੇ ਦੀਆਂ ਤਿੰਨ ਤਾਂ ਸਾਡੇ ਕਿਸਾਨਾਂ ਦੀਆਂ ਅੱਖਾਂ ਦੀ ਨਿਗਾਹ ਹੀ ਚਲੀ ਗਈ, ਉਹ PGI ਦੇ ਵਿੱਚ ਨੇ।
ਜੀ ਜੀ।
ਰਾਤ ਵੀ ਮਿਲ ਕੇ ਆਇਆ। ਹਾਂ, ਨੁਕਸਾਨ ਤਾਂ ਬਹੁਤ ਵੱਡੇ ਪੱਧਰ ਤੇ ਕੀਤਾ ਹੈ, ਪਰ ਸਹਿਮਤੀ ਇਸ ਕਰਕੇ ਕਿ ਮੂਹਰੋਂ ਸਾਡੇ ਕਿਸਾਨਾਂ ਨੇ ਫੁੱਲ ਤੱਕ ਨਹੀਂ ਤੋੜਿਆ, ਜਿਹੜਾ ਆਪਾਂ ਕਿਹਾ ਸੀ ਵੀ ਜ਼ਬਰ ਕਰੂਗੀ ਕੇਂਦਰ ਸਰਕਾਰ, ਸਹਾਂਗੇ ਸਬਰ ਨਾਲ, ਉਹ ਮਿਸਾਲ ਪੈਦਾ ਕੀਤੀ।
ਜੀ ਜੀ। ਵਾਹ ਜੀ। ਕੀਤੀ ਆ ਜੀ, ਯੋਧੇ ਛਾਤੀ ਤਾਣ ਕੇ ਲੜੇ ਆ ਜੀ, ਬੇਸ਼ੱਕ ਭਾਵੇਂ ਗੋਲੀਆਂ ਚਲਾਈਆਂ ਨੇ। ਬਹੁਤ ਸੋਹਣੀ ਜਾਣਕਾਰੀ ਪ੍ਰਧਾਨ ਸਾਹਿਬ ਜੀ ਦਿੰਦੇ ਹੋਏ ਤੇ ਵੇਖੋ ਕਰਾਂ ਚੜ੍ਹਦੀ ਕਲਾ ਆ ਜੀ, ਵੇਖੋ ਕਰਾਂ ਡਟੇ ਹੋਏ ਆ ਜੀ।
ਕਾਕਾ ਜੀ ਸਿੱਧੂਪੁਰ।
ਬਾਕੀ ਕੀ ਕਹਿਣਾ ਚਾਹੁੰਦੇ ਜੀ ਪ੍ਰਧਾਨ ਸਾਹਿਬ, ਕਿਹੜੇ ਜਥੇਬੰਦੀ ਤੇ?
ਸਿੱਧੂਪੁਰ ਦੇ।
ਕਾਕਾ ਸਿੱਧੂਪੁਰ।
ਕਾਕਾ ਸਿੱਧੂਪੁਰ।
ਸਿੱਧੂਪੁਰ ਪ੍ਰਧਾਨ ਸਾਹਿਬ ਜੀ ਜਾਣਕਾਰੀ ਦਿੰਦੇ ਹੋਏ ਜੀ, ਵੇਖੋ। ਹਾਂਜੀ ਹਾਂਜੀ, ਤੇ ਬਹੁਤ ਤਕੜਾ ਬਾਈ ਜੀ।
ਜਨਰਲ ਸਕੱਤਰ ਡੱਲੇਵਾਲ ਪਾਰਟੀ ਦੇ।
ਠੀਕ ਹੈ ਜੀ, ਠੀਕ ਆ। ਤੇ ਵੇਖੋ ਬਹੁਤ ਚੜ੍ਹਦੀ ਕਲਾ ਬਾਕੀ ਕਰੇ ਭਰਾਵਾਂ ਤੇ ਸਾਰਿਆਂ ਤੇ ਜਿਹੜੇ ਯੋਧੇ ਲੜੇ ਆ। ਤੇ ਇੱਧਰ ਪ੍ਰਧਾਨ ਸਾਹਿਬ ਜੀ, ਸਰਸਾ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਸਾਹਿਬ ਜੀ, ਥੋੜ੍ਹੀ ਜਿਹੀ ਜਾਣਕਾਰੀ ਦਿਓ, ਜਿਹੜੀ ਕੱਲ੍ਹ ਮੀਟਿੰਗ ਹੋਈ ਹੈ ਜੀ, ਕੀ ਸਿੱਟਾ ਨਿਕਲਿਆ ਜੀ?
ਮੀਟਿੰਗ ਚੰਗੇ ਮਾਹੌਲ 'ਚ ਹੋ ਰਹੀ ਆ। ਜੋ ਉੱਧਰੋਂ ਮਤਲਬ ਕਿ ਸਾਡੇ ਕੋਲੇ ਉਹਨਾਂ ਨੇ ਕੋਈ ਆਫਰ ਦਿੱਤੀ ਆ, ਉਹ 'ਤੇ ਅਸੀਂ ਦੋ ਫੋਰਮਾਂ ਦੇ ਵਿੱਚ ਵਿਚਾਰ ਕਰ ਰਹੇ ਹਾਂ ਔਰ ਸਾਰਾ ਉਹ PC ਦੇ ਵਿੱਚ ਸਾਡੇ ਜਿਹੜੇ ਆਗੂ ਉੱਥੇ ਗੱਲਬਾਤ ਕਰਨ ਗਏ ਸੀ, ਉਹਨਾਂ ਨੇ ਸਾਰੇ ਵਿਸਤਾਰ ਦੇ ਨਾਲ ਗੱਲ ਕੀਤੀ ਆ। ਸਾਡਾ ਤੇ ਸਿਰਫ ਇਹ ਹੈ ਕਿ ਹੁਣ ਜਦੋਂ ਗੱਲਬਾਤ ਬਹੁਤ ਵਧੀਆ ਮਾਹੌਲ ਦੇ ਵਿੱਚ ਚੱਲ ਰਹੀ ਆ ਤੇ ਇਹ ਹੁਣ ਅਸੀਂ ਦੋਵਾਂ ਫੋਰਮਾਂ ਨੇ ਵਿਚਾਰ ਕਰਨੀ ਆ ਕਿ ਅੱਗੇ ਕੀ ਕਰਨਾ, ਸਾਰਿਆਂ ਨਾਲ ਸਲਾਹ ਕਰਕੇ ਫਿਰ ਅੱਗੇ ਕਰਨਾ। ਤੇ ਇਹਦੇ ਵਿੱਚ ਸਾਨੂੰ ਇਹ ਆ ਕਿ ਸ਼ਾਂਤੀ ਜਿਹੜੀ ਆ ਉਹ ਰੱਖਣ ਦੀ ਜਿਹੜੀ ਆ ਉਹ ਜ਼ਰੂਰਤ ਹੈ, ਕਿਸੇ ਕਿਸਮ ਦਾ ਜਿਹੜਾ ਉਤੇਜਿਤ ਨਹੀਂ ਹੋਣਾ ਚਾਹੀਦਾ ਤੇ ਇਹ ਅਸੀਂ ਇਹ ਸ਼ਾਂਤਮਈ ਰੱਖਾਂਗੇ ਤੇ ਅੰਦੋਲਨ ਜਿਹੜਾ ਜਿੱਤਾਂਗੇ। ਇਹ ਮੇਰੀ ਬੇਨਤੀ ਆ ਕਿ ਗੱਲ ਬਹੁਤ ਵਧੀਆ ਮਾਹੌਲ ਦੇ ਵਿੱਚ, ਠੰਡੇ ਚੰਗੇ ਮਾਹੌਲ ਦੇ ਵਿੱਚ ਗੱਲਬਾਤ ਚੱਲ ਰਹੀ ਹੈ।
ਵਾਹ ਜੀ ਵਾਹ।
ਇਹ ਸਾਡੇ ਪ੍ਰਧਾਨ ਬਲਦੇਵ ਸਿੰਘ ਸਰਸਾ ਸਾਹਿਬ ਜੀ। ਤੇ ਬੜੇ ਜਿਹੜੇ ਕਿਸਾਨ ਆਪਣੇ ਜੀ, ਜਦੋਂ ਗੋਲੀਆਂ ਚੱਲੀਆਂ ਕਿੰਨਾ ਕੁਛ ਹੋਇਆ ਜੀ, ਤੇ ਆਪਣੇ ਯੋਧਿਆਂ ਨੇ ਅੱਗੋਂ ਛਾਤੀਆਂ ਤਾਣ ਕੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕੀਤਾ। ਤੇ ਜਿਹੜੇ ਆਪਣੇ ਕਿਸਾਨ ਵੇਖੋ ਜੀ ਆਪਣੀ ਮਦਦ ਲਈ ਆਉਂਦੇ ਆ ਹਰਿਆਣੇ ਵਾਲੇ, ਤੇ ਉਹਨਾਂ ਤੇ ਵੀ ਸਰਕਾਰਾਂ ਪਰਚੇ ਕਰ ਰਹੀਆਂ ਜੀ, ਉਹ ਕੀ ਕਹਿਣਾ ਚਾਹੁੰਦੇ ਨੇ?
ਦੇਖੋ, ਬੜਾ ਕੁਛ ਹੁੰਦਾ ਹੁੰਦਾ, ਸਾਨੂੰ ਇਹਨਾਂ ਪਰਚਿਆਂ ਤੋਂ ਘਬਰਾਉਣ ਦੀ ਲੋੜ ਨਹੀਂ।
ਜੀ।
ਸਾਨੂੰ ਇਹਨਾਂ ਚੀਜ਼ਾਂ ਗੋਲੀਆਂ ਤੋਂ ਘਬਰਾਉਣ ਦੀ ਲੋੜ ਨਹੀਂ, ਕਿਸੇ ਚੀਜ਼ ਤੋਂ ਲੋੜ ਨਹੀਂ। ਲੇਕਿਨ ਜੇ ਅਸੀਂ ਮੋਰਚਾ ਜਿੱਤਣਾ ਤੇ ਸਾਨੂੰ ਸ਼ਾਂਤੀ ਬਣਾ ਕੇ ਰੱਖਣੀ ਪਵੇਗੀ। ਅਸੀਂ ਜਿਹੜੇ ਇੱਥੇ, ਹਾਂ ਇੱਕ ਗੱਲ ਜ਼ਰੂਰ ਆ, ਸਾਡਾ ਇਹ ਵਾਅਦਾ ਹੈ ਕਿ ਜਿੰਨਾ ਚਿਰ ਇਹ ਸਾਡੀਆਂ ਮੰਗਾਂ ਪ੍ਰਵਾਨ ਨਹੀਂ ਹੁੰਦੀਆਂ ਅਸੀਂ ਉੱਠਦੇ ਨਹੀਂ, ਪਿੱਛੇ ਨਹੀਂ ਜਾਂਦੇ।
ਜੀ। ਵਾਹ ਜੀ ਵਾਹ।
ਪਰ ਸਿਰਫ ਇਹ ਆ ਵੀ ਸਾਨੂੰ ਸ਼ਾਂਤੀ ਬਣਾ ਕੇ ਰੱਖਣੀ, ਇਹ ਸਾਡੀ ਇੱਕ ਜ਼ਿੰਮੇਵਾਰੀ ਆ ਤੇ ਬਹੁਤ ਜ਼ਰੂਰੀ।
ਵਾਹ ਜੀ ਵਾਹ। ਤੇ ਜਿਹੜੇ ਪਿੰਡਾਂ 'ਚ ਅਜੇ ਵੀ ਕਿਸਾਨ ਬੈਠੇ ਹੋਏ ਉਹਨਾਂ ਨੂੰ ਕੀ ਮੈਸੇਜ ਆ? ਜਿਹੜੇ ਵੇਖੋ ਕਈ ਜਥੇਬੰਦੀਆਂ ਕਹਿੰਦੇ ਸਾਨੂੰ ਸੁਨੇਹਾ ਨਹੀਂ ਦਿੱਤਾ, ਇੱਥੇ ਕਿਹੜਾ ਵੀ ਆਪਾਂ ਕੋਈ ਵਿਆਹ ਜਾਂ ਕੋਈ ਉਹਨੂੰ ਕਾਰਡ ਘੱਲੀਏ ਜਾਂ ਡੱਬਾ ਘੱਲੀਏ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਨਹੀਂ ਨਹੀਂ, ਕਾਰਡ ਡੱਬੇ ਦੀ ਗੱਲ ਨਹੀਂ ਹੈਗੀ, ਇੱਥੇ ਸਾਰਿਆਂ ਦਾ ਸਾਂਝਾ ਮੋਰਚਾ ਹੈ ਤੇ ਇਹ ਸਾਰਿਆਂ ਨੂੰ ਸਾਨੂੰ ਜਿਹੜਾ ਉਹ ਰਲ ਕੇ ਆਉਣਾ ਚਾਹੀਦਾ, ਜਿਹੜਾ ਘਰਾਂ 'ਚ ਸਾਨੂੰ ਕਿਸੇ ਨੂੰ ਨਹੀਂ ਬੈਠਣਾ ਚਾਹੀਦਾ।
ਹਾਂਜੀ ਹਾਂਜੀ, ਇਹ ਗੱਲ ਹੈ ਜੀ। ਹਾਂਜੀ,
ਜੇ ਜਿੰਨੀ ਵੱਧ ਗਿਣਤੀ ਵਿੱਚ ਇੱਥੇ ਆਵਾਂਗੇ ਓਨਾ ਹੀ ਸਰਕਾਰ ਦੇ ਉੱਤੇ ਇੰਪ੍ਰੈਸ਼ਨ ਪਏਗਾ।
ਬਿਲਕੁਲ ਜੀ।
ਹੁਣ ਸਰਕਾਰ ਜਿਹੜੀ ਆ ਕਾਫੀ, ਜਿਹੜੀ ਇੱਕ ਪਹਿਲਾਂ ਟਸ ਤੋਂ ਮਸ ਨਹੀਂ ਸੀ ਹੋ ਰਹੀ, ਹੁਣ ਉਹ ਕਾਫੀ ਰਾਤ ਉਹਨਾਂ ਨੇ ਆਪ ਪੀਸੀ ਕਰਕੇ ਮੰਤਰੀਆਂ ਨੇ ਤੇ ਸਾਡੇ ਆਗੂਆਂ ਨੇ ਜਿਹੜਾ ਉਹ ਦੱਸ ਦਿੱਤਾ, ਜਿਹੜੀ ਗੱਲਬਾਤ ਜਿਹੜੀ ਹੋਈ ਆ ਚੰਗੇ ਮਾਹੌਲ ਦੇ ਵਿੱਚ ਗੱਲ ਹੋ ਰਹੀ ਆ ਤੇ ਲੋਕਾਂ ਦੇ ਇੰਪ੍ਰੈਸ਼ਨ ਕਰਕੇ ਹੋ ਰਹੀ।
ਜੀ, ਵਾਹ ਜੀ ਵਾਹ ਜੀ ਵਾਹ, ਬੜੀ ਤਕੜੀ ਆ। ਧੰਨਵਾਦ ਜੀ ਪ੍ਰਧਾਨ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ ਫਤਿਹ। ਇਹ ਸਨ ਬਲਦੇਵ ਸਿੰਘ ਸਰਸਾ ਸਾਹਿਬ ਜੀ। ਬੜੀ ਵਧੀਆ ਗੱਲ ਵੀ ਸ਼ਾਂਤਮਈ ਮਾਹੌਲ ਦੇ ਨਾਲ ਇਹ ਸੰਘਰਸ਼ ਕਰ ਰਹੇ ਆ, ਬੜੇ ਵਧੀਆ ਤਰੀਕੇ ਦੇ ਨਾਲ ਨੌਜਵਾਨ ਵੀਰਾਂ ਨੂੰ ਇਹਨਾਂ ਨੇ ਡੱਕ ਕੇ ਰੱਖਿਆ ਵੀ ਕੋਈ ਆਪਾਂ ਇਹੋ ਜਿਹਾ ਕਦਮ ਨਹੀਂ ਚੁੱਕਣਾ। ਤੇ ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ ਤੇ ਚੈਨਲ ਕਰੋ ਸਬਸਕ੍ਰਾਈਬ ਜੀ। ਧੰਨਵਾਦ।